ਅਸੀਂ ਸਿੱਖੀ ਦੀਆਂ ਉਂਝ ਤਾਂ ਗੱਲਾਂ ਬਹੁਤ ਕਰਦੇ ਹਾਂ, ਜਦੋਂ ਸਾਡੇ ਧਰਮ ਤੇ ਕੋਈ ਨਿੱਕੀ ਜਿਹੀ ਗੱਲ ਆ ਜਾਂਦੀ ਹੈ ਤੇ ਅਸੀਂ ਅੱਗ ਬਬੂਲਾ ਹੋ ਉੱਠਦੇ ਹਾਂ। ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਸਕਰੀਨ ਤੇ ਤੁਹਾਨੂੰ ਇੱਕ ਵੀਡੀਓ ਦਿਖਾਉਂਦੇ ਹਾਂ। ਇਸ ਵੀਡੀਓ ਨੂੰ ਜ਼ਰਾ ਤੁਸੀਂ ਧਿਆਨ ਨਾਲ ਦੇਖ ਲਓ।
ਸਵੇਰ ਦਾ ਵੇਲਾ ਏ ਤੇ ਪਾਠੀ ਸਿੰਘ ਜੋ ਅਪਾਹਿਜ ਹੈ, ਲਾਠੀ ਦੇ ਸਹਾਰੇ ਤੁਰ ਰਿਹਾ ਹੈ। ਸਿਰ ਤੇ ਇਸਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਚੁੱਕਿਆ ਹੋਇਆ ਹੈ ਤੇ ਪ੍ਰਕਾਸ਼ ਲਈ ਜਾ ਰਿਹਾ ਹੈ। ਕਿਸ ਹਾਲਾਤਾਂ ਦੇ ਵਿੱਚ ਇਸਨੇ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ, ਦੇਖ ਕੇ ਦਿਲ ਨੂੰ ਹਲੂਣਾ ਆ ਗਿਆ। ਅਜਿਹੇ ਹੀ ਇੱਕ ਪਾਠੀ ਸਿੰਘ ਨਾਲ ਤੁਹਾਡੀ ਅੱਜ ਮੁਲਾਕਾਤ ਕਰਾਉਂਦੇ ਹਾਂ। ਉਂਝ ਤਾਂ ਅਸੀਂ ਬੜੀਆਂ ਗੱਲਾਂ ਕਰਦੇ ਹਾਂ ਕਿ ਅਸੀਂ ਸਿੱਖ ਹਾਂ, ਸਿੱਖੀ ਦੇ ਖਿਲਾਫ ਕੋਈ ਗੱਲ ਸੁਣ ਨਹੀਂ ਸਕਦੇ, ਪਰ ਜਿਹੜੇ ਲੋਕ ਵਾਕਈ ਸਿੱਖੀ ਦੇ ਪ੍ਰਚਾਰਕ ਨੇ, ਅੱਜ ਉਹ ਕਿਹੜੇ ਹਾਲਾਤਾਂ 'ਚ ਨੇ, ਤੁਹਾਨੂੰ ਦਿਖਾਉਂਦੇ ਹਾਂ।
ਜਦੋਂ ਪਾਠ ਕਰਦੇ ਹੁੰਨੇ ਹੋ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੁੰਨੇ ਹੋ, ਉਸ ਵੇਲੇ ਕਦੇ ਮਨ ਵੀ ਭਰਿਆ ਕਿ ਇਦਾਂ ਦੇ ਹਾਲਾਤ ਨੇ ਤੇ ਘਰੇ ਤਿੰਨ ਬੱਚੀਆਂ ਨੇ?
ਮਨ ਤਾਂ ਭਰਦਾ ਜੀ ਕਈ ਵਾਰੀ, ਪਰ ਹੁਣ ਕੀ ਕਰੀਏ, ਕਿਹਨੂੰ ਦੱਸੀਏ।
ਅਸੀਂ ਸਿੱਖੀ ਦੀਆਂ ਉਂਝ ਤਾਂ ਗੱਲਾਂ ਬਹੁਤ ਕਰਦੇ ਹਾਂ, ਜਦੋਂ ਸਾਡੇ ਧਰਮ ਤੇ ਕੋਈ ਨਿੱਕੀ ਜਿਹੀ ਗੱਲ ਆ ਜਾਂਦੀ ਹੈ ਤੇ ਅਸੀਂ ਅੱਗ ਬਬੂਲਾ ਹੋ ਉੱਠਦੇ ਹਾਂ, ਪਰ ਗਰਾਊਂਡ ਲੈਵਲ ਤੇ ਅਸਲੀਅਤ ਸੱਚਾਈ ਇਹਨਾਂ ਤਸਵੀਰਾਂ ਜ਼ਰੀਏ ਸਾਹਮਣੇ ਆਉਂਦੀ ਹੈ।
ਦਿੱਕਤਾਂ ਤਾਂ ਬਹੁਤ ਆਉਂਦੀਆਂ ਨੇ ਜੀ, ਡਿਊਟੀ ਲਾਉਣਾ, ਜਾਣਾ, ਫਿਰ ਆਉਣਾ, ਫਿਰ ਨਿਤਨੇਮ ਕਰਨਾ ਜੀ, ਗੁਰੂ ਘਰ ਦੀ ਸੇਵਾ ਨਿਭਾਉਣੀ। ਦਿੱਕਤ ਤਾਂ ਬਹੁਤ ਆਉਂਦੀ, ਪਰ ਹੁਣ ਕਰਨੀ ਪੈਂਦੀ ਹੈ ਜੀ, ਗੁਜ਼ਾਰਾ ਕਰਦੇ ਹਾਂ ਜੀ।
ਤੁਸੀਂ ਜਿਵੇਂ ਅਪਾਹਜ ਹੋ ਤੇ ਲੱਤ ਤੇ ਕੀ ਹੋਇਆ ਸੀ, ਇਦਾਂ ਦਾ ਕੀ ਹੋਇਆ ਸੀ?
ਇਹ ਪੋਲੀਓ ਹੋ ਗਿਆ ਸੀ ਜੀ ਬਚਪਨ 'ਚ ਹੀ, ਮਤਲਬ ਛੋ ਦੋ ਤਿੰਨ ਸਾਲ ਉਮਰ ਦੇ ਵਿੱਚ ਜੀ, ਤੇ ਬੁਖਾਰ 'ਚ ਮਤਲਬ ਕਿਤੇ ਟੀਕਾ ਟੂਕਾ ਲਵਾਤਾ ਜੀ, ਤੇ ਉਸ ਕਰਕੇ ਹੁਣ ਮੇਰੀ ਸਾਰੀ ਲੱਤ ਮਤਲਬ ਸੁੱਕੀ ਹੋਈ ਹੈ ਜੀ, ਬਿਲਕੁਲ ਭਾਰ ਨਹੀਂ ਪੈਂਦਾ ਜੀ। ਤੇ ਗਰਮੀ ਦੇ ਵਿੱਚ ਤਾਂ ਪਾਠ ਬਿਲਕੁਲ ਨਹੀਂ ਆਉਂਦੇ ਜੀ, ਤੇ ਸਿਆਲ 'ਚ ਚਲੋ ਸੱਤ ਅੱਠ ਪਾਠ ਮਹੀਨੇ 'ਚ ਆ ਜਾਂਦੇ ਨੇ ਜੀ, ਤੇ ਗਰਮੀਆਂ 'ਚ ਤਾਂ ਇੱਕ ਜਾਂ ਦੋ ਆ ਗਏ ਆ ਗਏ, ਨਹੀਂ ਤਾਂ ਸਾਰੀ ਗਰਮੀਆਂ ਵਿਹਲੇ ਰਹਿੰਦੇ ਹਾਂ ਜੀ।
ਅਸਲ ਦੇ ਵਿੱਚ ਸਾਡੇ ਧਰਮ ਦੇ ਪ੍ਰਚਾਰਕ ਨੇ, ਸਿੱਖ ਧਰਮ ਦੇ ਪ੍ਰਚਾਰਕ ਨੇ, ਉਹ ਅੱਜ ਦੀ ਤਰੀਕ ਦੇ ਵਿੱਚ ਕਿਸ ਹਾਲਾਤ ਦੇ ਵਿੱਚ ਨੇ, ਕਿਹਨਾਂ ਹਾਲਾਤਾਂ ਦੇ ਵਿੱਚ ਗੁਜ਼ਾਰਾ ਕਰ ਰਹੇ ਨੇ, ਇਸ ਚੀਜ਼ ਦੇ ਨਾਲ ਅੱਜ ਤੁਹਾਨੂੰ ਰੂਬਰੂ ਕਰਾਵਾਂਗੇ। ਤੇ ਫਿਰ ਉਹਨਾਂ ਉਸ ਸਮਿਆਂ ਦੇ ਵਿੱਚ ਗੁਜ਼ਾਰਾ ਕਿੱਦਾਂ ਕਰਦੇ ਹੋ? ਕਿਸੇ ਤੁਸੀਂ ਕਦੇ ਕਿਸੇ ਸਮਾਜ ਸੇਵੀ ਸੰਸਥਾ ਨੂੰ ਗੁਹਾਰ ਲਾਈ ਇਸ ਬਾਬਤ?
ਗੁਹਾਰ ਤਾਂ ਬਹੁਤ ਲਾਈ ਹੈ, ਪਰ ਸੁਣਵਾਈ ਨਹੀਂ ਹੋਈ ਜੀ।
ਤੇ ਮੋਟਰਸਾਈਕਲ ਤੁਸੀਂ ਆਪ ਖਰੀਦਿਆ, ਆਪਣੇ ਆਪ ਲਿਆ?
ਨਹੀਂ ਜੀ, ਇਹ ਮੇਰੇ ਸਾਲੇ ਨੇ ਬਣਵਾ ਕੇ ਦਿੱਤਾ ਜੀ, ਕਿਉਂ ਦਿੱਕਤ ਬਹੁਤ ਆਉਂਦੀ ਸੀ ਜੀ ਬਾਹਰ ਆਉਣ, ਤੁਹਾਨੂੰ ਪਤਾ ਹੀ ਹੈ ਵੀ ਆਉਣਾ ਜਾਣਾ ਬੱਸਾਂ ਦੇ ਵਿੱਚ ਮੇਰੇ ਨੂੰ ਚੜ੍ਹਨਾ ਉਤਰਨਾ ਬਹੁਤ ਔਖਾ ਹੈ ਜੀ, ਤੇ ਇਸ ਕਰਕੇ ਮੈਨੂੰ ਜਾਣ ਦੀ ਬਹੁਤ ਜ਼ਿਆਦਾ ਦਿੱਕਤ ਸੀ, ਫਿਰ ਉਹ ਮੋਟਰਸਾਈਕਲ ਬਣਵਾਇਆ ਸੀ ਮੈਂ।
ਹੂੰ ਹੂੰ ਹੂੰ
ਪਰਿਵਾਰ ਦੇ ਵਿੱਚ ਮੇਰੀਆਂ ਤਿੰਨ ਬੇਟੀਆਂ ਨੇ ਜੀ ਤੇ ਘਰ ਦੇ ਨੇ ਜੀ, ਪੰਜ ਮੈਂਬਰ ਹਾਂ ਜੀ ਅਸੀਂ।
ਬੇਟੀਆਂ ਦੀ ਉਮਰ ਕਿੰਨੀ ਹੈ?
ਬੇਟੀਆਂ ਦੀ ਉਮਰ ਜੀ ਇੱਕ ਤਾਂ ਨੌਵੀਂ 'ਚ ਹੈ ਜੀ ਤੇ ਇੱਕ ਬਾਰ੍ਹਵੀਂ 'ਚ ਹੁਣ ਪੜ੍ਹ ਰਹੀ ਹੈ ਜੀ ਤੇ ਇੱਕ ਬੀ ਏ 'ਚ ਵੱਡੀ।
ਤੇ ਇਹਨਾਂ ਦਾ ਤਾਂ ਕਾਫੀ ਖਰਚਾ ਆਉਂਦਾ ਹੋਣਾ, ਜਿਹੜੀ ਸਭ ਤੋਂ ਵੱਡੀ ਹੈ ਖਾਸ ਤੌਰ ਤੇ ਉਸ ਦੀ ਪੜ੍ਹਾਈ ਦਾ, ਕਿਉਂਕਿ ਉਹ ਕਾਲਜ ਦੇ ਵਿੱਚ ਹੈ, ਤੇ ਉਹ ਖਰਚੇ ਫਿਰ ਕਿੱਦਾਂ ਚੱਕਦੇ ਹੋ?
ਹਾਂਜੀ, ਖਰਚਾ ਤੇ ਆਉਂਦਾ ਹੀ ਏ, ਮਤਲਬ ਪੈਂਤੀ ਛੱਤੀ ਹਜ਼ਾਰ ਉਹ ਵੱਡੀ ਬੇਟੀ ਦਾ ਖਰਚਾ ਹੈ ਜੀ ਤੇ ਸ਼੍ਰੋਮਣੀ ਕਮੇਟੀ ਦਾ ਕਾਲਜ ਹੈ ਜੀ ਉਹ, ਉਹਦੇ ਵਿੱਚ ਕੁਛ ਸਾਨੂੰ ਮਾਫ ਹੈ ਜੀ ਤੇ ਕੁਛ ਫਿਰ ਸਾਨੂੰ ਭਰਨੇ ਪੈਂਦੇ ਨੇ ਜੀ। ਦੂਜੀਆਂ ਦੋ ਬੇਟੀਆਂ ਮਤਲਬ ਸਰਕਾਰੀ ਨੇ ਜੀ, ਸਰਕਾਰੀ ਸਕੂਲ 'ਚ ਪੜ੍ਹਦੀਆਂ ਨੇ ਜੀ। ਮੇਰੇ ਕੋਲ ਘਰ ਵੀ ਨਹੀਂ ਹੈ ਜੀ ਆਪਣਾ, ਪਲਾਟ ਮੈਂ ਇੱਕ ਛੋਟਾ ਜਿਹਾ ਲਿਆ ਹੋਇਆ ਵੀ ਮੇਰੀਆਂ ਭੈਣਾਂ ਨੇ ਲੈ ਕੇ ਦਿੱਤਾ ਜੀ, ਤੇ ਉੱਥੇ ਵੀ ਹੁਣ ਸੋਚ ਰਿਹਾ ਵੀ ਮਕਾਨ ਬਣਾਉਣਾ, ਵੀ ਕਿਵੇਂ ਬਣੂਗਾ ਜੀ। ਦੋ ਚਾਰ ਸਾਲ ਦੇ ਵਿੱਚ ਆਪਾਂ ਹੁਣ ਬੱਚੀ ਨੂੰ ਵਿਆਹੁਣਾ ਤਾਂ ਹੈ ਹੀ ਹੈ ਜੀ, ਉਸ ਕਰਕੇ ਵੀ ਮਨ ਦੇ ਵਿੱਚ ਆਉਂਦੇ ਨੇ ਖਿਆਲ ਜੀ ਵੀ ਕਿਵੇਂ ਕਰਾਂਗੇ, ਕਿਵੇਂ ਹੋਊਗਾ ਜੀ।
ਕੀ ਮੰਗ ਕਰਦੇ ਹੋ? ਕਿੱਦਾਂ ਦੀ ਮੰਗ ਤੁਹਾਡੀ ਹੈਗੀ ਹੈ?
ਮੰਗ ਤਾਂ ਫਿਲਹਾਲ ਤਾਂ ਸਾਡੀ ਇਹ ਵੀ ਚਲੋ ਸਾਨੂੰ ਵੀ ਬੇਟੀਆਂ ਦੇ ਸਿਰ 'ਤੇ ਛੱਤ ਆ ਜੇ ਜੀ, ਵੀ ਜਗ੍ਹਾ ਬਣ ਜੇ ਸਾਡੀ, ਜੇ ਕਿਤੋਂ ਮਦਦ ਹੋ ਸਕਦੀ ਹੈ ਜੀ, ਜੇ ਮਹਾਰਾਜ ਕਿਰਪਾ ਕਰਨ ਜੀ। ਫਿਲਹਾਲ ਤਾਂ ਇਹ ਮੰਗ ਹੈ ਜੀ ਸਾਡੀ।
ਜਿਹੜੇ ਲੋਕ ਕਹਿੰਦੇ ਨੇ ਕਿ ਅਸੀਂ ਆਪਣੇ ਪੰਥ ਦੇ ਲਈ ਕੁਛ ਵੀ ਕਰ ਸਕਦੇ ਹਾਂ, ਆਪਣੇ ਧਰਮ ਦੇ ਲਈ ਕੁਛ ਵੀ ਕਰ ਸਕਦੇ ਹਾਂ, ਉਹਨਾਂ ਨੂੰ ਇੱਕ ਗੁਹਾਰ ਹੈ ਇਸ ਪਰਿਵਾਰ ਦੀ ਕਿ ਜੇਕਰ ਵਾਕਈ ਦੇਖਣਾ ਕਿ ਗੁਰੂ ਸਾਹਿਬ ਦੇ ਵਜ਼ੀਰ ਅੱਜ ਕਿਹੜੇ ਹਾਲਾਤਾਂ ਦੇ ਵਿੱਚ ਨੇ, ਉਹ ਲੋਕ ਜਿਹੜੇ ਅਸਲ ਦੇ ਵਿੱਚ ਗੁਰੂ ਸਾਹਿਬ ਦੀ ਸੇਵਾ ਕਰਦੇ ਨੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਦੇ ਨੇ, ਉਹ ਕਿਹੜੇ ਹਾਲਾਤ 'ਚ ਨੇ, ਤਾਂ ਇਹ ਵੀਡੀਓ ਇੱਕ ਵਾਰੀ ਜ਼ਰੂਰ ਤੁਸੀਂ ਦੇਖ ਲਿਓ ਤੇ ਨਾਲ ਦੀ ਨਾਲ ਆਪਣੇ ਸਾਰੇ ਦੋਸਤਾਂ ਮਿੱਤਰਾਂ ਨੂੰ ਸਾਂਝੀ ਵੀ ਜ਼ਰੂਰ ਕਰਿਓ।